ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਦੇ ਉੱਪਰ। ਰਾਤ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਮੀਂਹ, ਹਨੇਰੀ ਜਾਂ ਕਿਸੇ ਤਰੀਕੇ ਦੀ ਗਤੀਵਿਧੀ ਪੰਜਾਬ ਵਿੱਚ ਹੈ ਜਾਂ ਨਹੀਂ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤੇ ਨਾਲ ਦੀ ਨਾਲ ਡਿਸਕਸ ਕਰਾਂਗੇ ਅੱਜ ਰਾਤ ਤਾਪਮਾਨ ਕਿਵੇਂ ਦਾ ਰਹੇਗਾ, ਹਵਾ ਦਾ ਕੀ ਰੁੱਖ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਪੰਜਾਬ ਦਾ ਲਗਭਗ ਕਲੀਅਰ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਅੱਜ ਰਾਤ ਦੇ ਮੌਸਮ ਜਿਹੜੇ ਨੇ ਕਾਫੀ ਹੱਦ ਤੱਕ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਪੂਰਬ ਦੀ ਹਵਾ ਚੱਲਣ ਕਾਰਨ ਤਾਪਮਾਨ ਕਾਫੀ ਜ਼ਿਆਦਾ ਅਪ ਦੇਖਣ ਨੂੰ ਮਿਲਣਗੇ, ਗਰਮੀ ਦਾ ਮਾਹੌਲ ਦੇਖਣ ਨੂੰ ਮਿਲੇਗਾ। ਲਗਭਗ ਐਵਰੇਜ ਤਾਪਮਾਨ ਉੱਨੀ ਤੋਂ ਵੀਹ ਡਿਗਰੀ ਬਣਿਆ ਰਹੇਗਾ। ਦਿਨ ਦੇ ਸਮੇਂ ਕੜਾਕੇ ਦੀ ਧੁੱਪ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਪਮਾਨ ਪੈਂਤੀ ਡਿਗਰੀ ਨੂੰ ਹੱਥ ਲਾ ਰਹੇ ਨੇ। ਨਾਰਮਲ ਦਿਨਾਂ ਨਾਲੋਂ ਤਾਪਮਾਨ ਇੱਕ ਤੋਂ ਦੋ ਡਿਗਰੀ ਉੱਪਰ ਚੱਲ ਰਹੇ ਨੇ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਕਾਫੀ ਹੱਦ ਤੱਕ ਗਰਮੀ ਵਾਲਾ ਹੋ ਚੁੱਕਿਆ ਹੈ। ਹੁਣ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿਹੜੇ ਨੇ ਹੁਣ ਇਸੇ ਤਰੀਕੇ ਨਾਲ ਬਰਕਰਾਰ ਰਹਿਣਗੇ। ਅੱਜ ਰਾਤ ਪੂਰਬ ਦੀ ਹਵਾ ਚੱਲੇਗੀ, ਜਿਸ ਦੇ ਨਾਲ ਹੋਰ ਜ਼ਿਆਦਾ ਗਰਮੀ ਦਾ ਅਹਿਸਾਸ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਹਾਲਾਤ ਹੁਣ ਜਿਹੜੇ ਨੇ ਲਗਾਤਾਰ ਗਰਮੀ ਵਾਲੇ ਬਣੇ ਰਹਿਣ ਦੇ ਕਾਰਨ ਆਉਂਦੇ ਦਿਨਾਂ ਵਿੱਚ ਵੀ ਮੌਸਮ ਇਸੇ ਤਰੀਕੇ ਦਾ ਖੁਸ਼ਕ ਅਤੇ ਡਰਾਈ ਹੀ ਬਣਿਆ ਰਹੇਗਾ। ਮੀਂਹ ਦੀ ਸੰਭਾਵਨਾਵਾਂ ਹੁਣ ਨਾ ਮਾਤਰ ਦੇ ਬਰਾਬਰ ਨੇ। ਅੱਜ ਰਾਤ ਵੀ ਕਿਸੇ ਤਰੀਕੇ ਦੀ ਅਜਿਹੀ ਗਤੀਵਿਧੀ ਦੇਖਣ ਨੂੰ ਨਹੀਂ ਮਿਲੇਗੀ। ਕਿਸਾਨ ਵੀਰ ਜਿਹੜੇ ਕਣਕ ਨੂੰ ਆਖਰੀ ਪਾਣੀ ਲਗਾ ਰਹੇ ਨੇ, ਉਹ ਬੇਧੜਕ ਹੋ ਕੇ ਲਗਾ ਸਕਦੇ ਨੇ, ਕਿਉਂਕਿ ਜੋ ਆਖਰੀ ਪਾਣੀ ਲੱਗਣਾ ਹੈ ਉਹ ਹੁਣ ਇੱਕ ਦੋ ਦਿਨਾਂ ਵਿੱਚ ਹੀ ਲੱਗਣਾ, ਫਿਰ ਤਾਂ ਮੌਸਮ ਚੇਂਜ ਹੋਣ ਦੇ ਕਾਰਨ ਕਣਕ ਵੀ ਆਪਣਾ ਰੰਗ ਬਦਲਣਾ ਸ਼ੁਰੂ ਕਰ ਦੇਵੇਗੀ। ਬਾਕੀ ਕੋਈ ਵੱਡੀ ਅਪਡੇਟ ਆਵੇਗੀ ਤਾਂ ਚੈਨਲ ਦੇ ਉੱਪਰ ਵੀਡੀਓ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।